ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੋਬਨ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੁਹਾਨੂੰ ਗੱਭਣਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਸੂਈ ਮੱਝ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਮੱਝ ਆ। ਗੱਲਬਾਤ ਹੁਣ ਆਪਾਂ ਜੋਬਨ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਇਹਨਾਂ ਬਾਰੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਜੋਬਨ ਜੇ।
ਹਾਂਜੀ।
ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8195020851।
ਠੀਕ ਆ।
ਹਾਂਜੀ।
ਤੇ ਅੱਜ ਫਿਰ ਦੋ ਪਹਿਲਣਾਂ ਵੈੜਾਂ ਤੇ ਇੱਕ ਮੱਝ।
ਇੱਕ ਮੱਝ ਜੀ।
ਠੀਕ ਹੈ।
ਹਾਂਜੀ।
ਚਲੋ ਪਹਿਲਾਂ ਸ਼ੁਰੂਆਤ ਫਿਰ ਇਹਦੇ ਤੋਂ ਹੀ ਆਪਾਂ ਕਰਨੀ ਹੈ। ਥਣ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਚੰਗਾ ਥਣ ਜਿਹੜਾ ਤਿਆਰ ਕਰਨ ਦੀ ਆ, ਚੰਗੇ ਗੈਪ ਤੇ ਆ। ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ ਫਿਰ?
ਦੁੱਧ ਵੱਛੀ 20 ਤੋਂ ਪਲੱਸ ਦਊਗੀ, 25 ਦੇ ਲਾਗੇ ਬੰਨੇ।
ਅੱਛਾ।
ਹਾਂਜੀ ਹਾਂਜੀ। ਅਜੇ ਹਫਤਾ ਰਹਿੰਦੀ ਆ, ਅਜੇ ਸ਼ਾਇਦ ਹੀ ਹੁੰਦਾ।
ਠੀਕ ਹੈ। ਅਜੇ ਤੇ ਟਾਈਮ ਖੜੂਗੀ ਨਾ ਜੀ, ਤਿਆਰ ਹੋਣੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ, ਬਣਨੀ ਬੜੀ ਆ। ਆ ਭਲ ਭੁਲ ਪਾਉਣ ਡਈ ਮਾੜੀ ਮੋਟੀ, ਜਿੰਨੀ ਭਲ ਪਏਗੀ ਉਨੀ ਖੁੱਲਣੀ ਹੈ।
ਠੀਕ ਹੈ। ਠੀਕ ਹੈ।
ਹਾਂਜੀ, ਅਜੇ ਚੌਗੀ ਹੈ ਚਾਰ ਦੰਦ ਦੀ।
ਅੱਛਾ, ਮੂੰਹ ਚਾਰ ਦੰਦ, ਦੰਦ ਚੈੱਕ ਕੀਤੇ ਤੁਸੀਂ?
ਹਾਂ, ਹਾਂਜੀ, ਵਿਖਾ ਦਿੰਨੇ ਆ।
ਚਲੋ ਤੋਰੋ ਹਾਂ ਫਿਰ।
ਹਾਂਜੀ।
ਦਿਖਾ ਦਈਏ ਵੀਰ ਜੀ ਦੰਦ ਵੀ ਇਹਦੇ। ਹਾਂ, ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ ਜਿਹੜੇ ਜੇ ਸਾਈਡ ਵਾਲੇ ਦੰਦ ਹਲੇ ਉਸ ਤਰ੍ਹਾਂ ਹੀ ਖਲੋਤੇ ਆ ਇਹਦੇ। ਠੀਕ ਹੈ ਜੀ। ਪਹਿਲਾ ਸੂਆ ਜਿਹੜਾ ਇਹਨੇ ਸੂਣਾ ਵਾ।
ਲੰਮੀ ਤੋਰ ਦੀ, ਇੱਧਰ ਨੂੰ ਤੋਰ ਵੱਛੀ ਨੂੰ। ਵਪਾਰੀ ਵਾਲਾ ਆ ਗਿਆ।
ਅੱਜ ਲੈ ਆਓ ਵੀਰ ਜੀ। ਤੇ
ਠੰਡੀ ਸੀਲ ਆ ਵੀਰ ਜੀ ਭਾਜੀ।
ਕਿੱਦਾਂ ਰੱਖਣਾ ਵੀਰ ਜੀ ਇਹਦਾ ਕਿੰਨਾ ਮੁੱਲ ਰੱਖਣਾ ਇਹਦਾ ਫਿਰ?
ਵੀਰ ਜੀ ਮੁੱਲ ਇਹੋ ਜਿਹੀ ਵੱਛੀ ਦਾ ਲੱਖ ਲੱਖ ਰੁਪਈਆ ਕਰਦੇ ਆ।
ਹਾਂਜੀ।
ਮੁੱਲ ਇਹਦਾ ਕਰ ਦਈਏ 70 ਭਾਵੇਂ 65।
ਅੱਛਾ।
ਵੱਛੀ ਦੇ ਦਈਏ 62,000 ਦੀ।
62,000 ਦੀ।
ਹਾਂਜੀ।
ਛੋਟ ਛਾੜ ਕਰਦੇ ਨੀ ਵਿੱਚ?
ਉੱਤੋਂ 2000 ਰੁਪਈਆ ਛੋਟ ਕਰਦਾ, 60 ਦੀ ਦੇ ਦਾਂਗੇ ਵੱਛੀ।
ਠੀਕ ਹੈ, 60,000 ਦੀ ਦੇ ਦੇ।
ਹਾਂਜੀ, ਬਾਕੀ ਇਦਾਂ ਦੀ ਦਿੰਦਾ ਨਹੀਂ ਕੋਈ, ਤੁਸੀਂ ਵੀਡੀਓ ਵੇਂਦੇ ਰਹਿੰਦੇ ਆ।
ਬਾਕੀ ਕਾਫੀ ਖੂਬਸੂਰਤ ਵੈੜ ਹੈ, ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਮੂੰਹ ਪਿਓਰ ਚਾਰ ਦੰਦ ਹੈ ਜਿਹੜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਜਰਸੀ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਜੀ।
ਇਹ ਵੀ ਪਹਿਲਣ ਵੱਛੀ ਹੈ। ਇਹ ਵੀ ਠੰਡੀ ਸੀ ਨਾ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਦੁੱਧ 15 ਕਿਲੋ ਵਾਲੀ ਹੈ ਵੱਛੀ।
ਠੀਕ ਹੈ, ਇਹ ਜਰਸੀ ਆ ਗਈ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਤੋਰੋ ਹਾਂ ਇੱਕ ਵਾਰੀ ਇਹਨਾਂ ਵੀ।
ਵਿਖਾ ਖੋਲ ਕੇ।
ਬਾਕੀ ਹਲੇ ਇਹਨੇ ਵੀ ਤਿਆਰ ਹੋਣਾ ਵਾ ਪੂਰਾ ਸੂਣ ਤੱਕਰ।
ਲੰਮੀ ਤੋਰ ਦੇ ਨਾਲ ਗਾਂ। ਹੈਂ? ਹਾਂਜੀ ਪਾਪਾ, ਬੰਨੀ ਬੜੀ ਵੱਛੀ।
ਬਾਕੀ ਹਲੇ ਤਿਆਰ ਹੋਣੀ ਹੈ ਇਹ ਵੀ। ਆਜੋ ਲੈ ਆਓ ਜੀ। ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ, ਲੈ ਆਓ। ਆਹ ਦੇਖ ਸਕਦੇ। ਬਾਕੀ ਅਜੇ ਤਿਆਰ ਹੋਣੀਆਂ ਵਾ ਦੋਵੇਂ, ਹਨਾ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਫਿਰ ਮੁੱਲ?
ਹਾਂਜੀ ਹਾਂਜੀ। ਇਹੋ ਜਿਹੀ ਵੱਛੀ ਦਾ ਵੀਰ ਜੀ 55 55,000 ਦੀ ਵੇਚੀ ਪਹਿਲਾਂ।
ਹਾਂਜੀ।
ਮੁੱਲ ਇਹਦਾ 50 ਕਰ ਲਈਏ, 45, 40,000 ਚੋਂ 2000 ਰੁਪਏ ਛੋਟ ਕਰ ਦਾਂਗੇ।
ਅੱਛਾ, 38,000 ਦੀ ਦੇ ਦੋਗੇ?
ਹਾਂਜੀ, 38,000 ਦੀ ਵੱਛੀ ਦੇ ਦਾਂਗੇ।
ਠੀਕ ਹੈ, ਬਾਕੀ ਕੋਈ ਫੋਨ ਲਾਵੇ।
ਹਾਂਜੀ, ਇਹ ਵੀ ਚੌਗੀ ਆ, ਦੰਦ ਵੇਖ ਲਓ ਭਾਵੇਂ ਵੱਛੀ।
ਅੱਛਾ, ਇਹ ਵੀ ਚਾਰ ਦੰਦ ਆ?
ਹਾਂਜੀ, ਚਾਰ ਦੰਦ ਹੀ ਹੈ।
ਦਿਖਾ ਦਈਏ ਇਹਦੇ ਵੀ ਦੰਦ?
ਦਿਖਾ ਦੇ ਅੱਜ।
ਦੰਦ।
ਮੂੰਹ ਘੱਟ।
ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਹੈ। ਆਹ ਦੇਖ ਸਕਦੇ, ਆਹ ਦੇਖ ਸਕਦੇ ਜੀ, ਇਹ ਵੀ ਪਿਓਰ ਚਾਰ ਦੰਦ ਆ ਜਿਹੜੀ।
ਕਰੋ, ਵੇਖ ਲਓ ਜੀ।
ਸਾਈਡ ਵਾਲੇ ਦੰਦ ਹਲੇ ਉਤਰਾਂ ਹੀ ਖਲੋਤੇ। ਹੁਣ ਮੱਝ ਇੱਕ ਤੁਹਾਨੂੰ ਜਿਹੜੀ ਆ ਦਿਖਾਉਣੀ ਆ। ਦੱਸੀਏ ਵੀਰ ਜੀ ਇਹਦੇ ਬਾਰੇ? ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਮੱਝ ਵੀਰ ਜੀ ਪਰਸੋਂ ਦੀ ਸੂਈ ਹੈ।
ਅੱਛਾ।
ਦੁੱਧ 11 ਕਿਲੋ ਬੋਲਾ, ਤੁਸੀਂ 10 ਲਾਓ।
ਅੱਛਾ, ਤਿਆਰ ਜਿਹੜਾ ਮੌਕੇ ਤੇ?
ਹਾਂਜੀ, ਮੌਕੇ ਦਾ ਤਿਆਰ ਹੋਏਗਾ ਹੁਣ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ 14 15 ਕਿਲੋ ਦੁੱਧ ਦਿੰਦੀ ਹੈ, ਆਪਾਂ 14 ਕਿਲੋ ਦੀ ਗਰੰਟੀ ਦਾਂਗੇ।
ਅੱਛਾ, ਠੀਕ।
ਹਾਂਜੀ ਹਾਂਜੀ।
ਤੇ ਉਤਰਾ ਵੀਰ ਜੀ ਚਵਾ ਚਵੂ ਓਕੇ ਪੂਰਾ?
ਚਵਾ ਵਧੀਆ ਵੀਰ ਜੀ, ਇੱਕ ਨੰਬਰ ਇਹਦਾ।
ਤੇ ਤੋਰ ਦਈਏ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਥੋੜੀ ਬੜੀ ਮਹਿੰਗੀ ਚਲੇ।
ਬਾਕੀ ਇਹ ਆ ਕਿ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਜਿਹੜੀ ਠੀਕ ਹੈ, ਚੰਗੀ ਆ। ਦੁੱਧ ਹੁਣ ਮੌਕੇ ਤੇ ਜਿਹੜਾ 10 ਲੀਟਰ ਜਿਹੜਾ ਕਹਿੰਦੇ ਕਿ ਬੋਲਾ ਹੀ ਆ।
11 ਕਿਲੋ ਹੋਏਗਾ ਵੀਰ, 10 ਦੀ ਗਰੰਟੀ ਦਾਂਗੇ ਆਪਾਂ।
ਠੀਕ ਆ।
ਹਾਂਜੀ।
ਲੈ ਆਓ ਜੀ।
ਉਸ ਤਰ੍ਹਾਂ ਪਿੱਠ ਪੁੜੇ ਤੋਂ ਵੀ ਜਿਹੜੀ ਚੌੜਾਈ 'ਚ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ ਵਾ।
ਹਾਂਜੀ ਹਾਂਜੀ, ਫੋਨ ਤੇ ਕਰ।
ਠੀਕ, ਨਾਰਮਲ ਹੀ ਰੱਖਣਾ ਮੁੱਲ ਇਹਦਾ?
ਹਾਂਜੀ, ਜਾਇਜ਼ ਹੀ ਰੇਟ ਆ। ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਹਾਂਜੀ, ਬਸ
ਬਾਕੀ ਇਹ ਹੈ ਕਿ ਆਪਣੀ ਕੋਈ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਹਨਾ।
ਤਸੱਲੀ ਕਰਕੇ ਆਏ। ਹਾਂਜੀ ਹਾਂਜੀ, ਬਾਕੀ ਵੀਰ ਜੀ ਆਪਣੇ ਕੋਲ ਡੇਲੀ ਤਿੰਨ ਤੋਂ ਚਾਰ ਡੰਗਰ ਹੁੰਦੇ ਆ, ਜਦੋਂ ਮਰਜ਼ੀ ਕੋਈ ਫੋਨ ਲਾ ਲੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਮੱਝਾਂ ਵੀ ਗਾਵਾਂ ਵੀ, ਚੰਗੀ ਤੋਂ ਚੰਗੀ ਗਾਂ ਲਿਆਈ ਦੀ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਸਮਝ ਨਾਲ ਵੇਖੇ, ਤਸੱਲੀ ਕਰੇ, ਫੇਰ ਹੀ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।